ਦੇ ਕਰਕੇ ਭੱਜਣ ਵਾਲੀ ਮਾਨਸਿਕਕਾਰ ਮੁਰਦਾਬਾਦ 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 ਕਿੰਦਰ ਦੀਆਂ ਮੁਲਾਜ਼ਮ ਮਾਰੂ ਪੈਨਸ਼ਨਰ ਮਾਰੂ ਨੀਤੀਆਂ ਰੱਦ ਕਰੋ ਰੱਦ ਕਰੋ ਰੱਦ ਕਰੋ ਅੱਜ 올 ਇੰਡੀਆ ਸਟੇਟ ਗਵਰਨਮੈਂਟ ਐਪਲਾਈ ਫੈਡਰੇਸ਼ਨ ਤੇ ਗ੍ਰਾਂ ਬਿਖੇ ਕੌਮੀ ਵਿਰੋਧ ਦਿਵਸ ਮਨਾਇਆ ਗਿਆ ਇਸ ਵਿੱਚ ਜਿਹੜੀਆਂ ਮੁਲਾਜ਼ਮਾਂ ਪੈਨਸ਼ਨਰਾਂ ਦੀਆਂ ਘੱਟੋ ਘੱਟ 10 ਬਿੰਦੀਆਂ ਮੰਗਾ ਸੀ ਜਿਨ੍ਹਾਂ ਵਿੱਚ ਪ੍ਰਾੜੀ ਪੈਨਸ਼ਨ ਬਹਾਲ ਕਰਨ ਦੀ ਕੱਚੇ ਕੰਮਿਆਂ ਨੂੰ ਪੱਕੇ ਕਰਨ ਦੀ ਵੱਧਦੀ ਜਿਹੜੀ ਮਹਿੰਗਾਈ ਆ ਉਹਨੂੰ ਰੋਕਣ ਤੇ ਕਿਰਤ ਕਾਨੂੰਨਾਂ ਵਿੱਚ ਕੀਤੀ ਸੋਧ ਵਾਪਸ ਲੈਂਡ ਸੰਬੰਧੀ ਵੱਖ-ਵੱਖ ਬੁਲਾਰਿਆਂ ਨੇ ਆਪਣੇ ਵਿਚਾਰ ਪੇਸ਼ ਕੀਤੇ ਸਰਕਾਰ ਤੋਂ ਮੰਗ ਕੀਤੀ ਕਿ ਕੇਂਦਰ ਦੀ ਸਰਕਾਰ ਜਿਹੜਾ ਵਾਅਦਾ ਕਰਕੇ ਸਤਾਜਾਈ ਸੀ ਕਿ ਖਾਲੀ ਪੋਸਟਾਂ ਦੀ ਰੈਗੂਲਰ ਭਰਤੀ ਕੀਤੀ ਜਾਊ ਹਰ ਸਾਲ 2 ਲੱਖ ਮੁਲਾਜ਼ਮਾਂ ਨੂੰ ਨੌਕਰੀਆਂ ਦਿੱਤੀਆਂ ਜਾਣਗੀਆਂ ਪਰ ਹੋਇਆ ਉਲਟ ਬੇਰਜ਼ਗਾਰੀ ਵਿੱਚ ਵਾਧਾ ਹੋਇਆ ਇਸ ਕਰਕੇ ਅੱਜ ਸਾਰੇ ਭਾਰਤ ਦੇ ਅੰਦਰ ਬਲਾਕ ਪੰਜਾਬ ਸਵਾਰੀਆਂ ਦਾ ਸਰਪਟ੍ਰੇਸ਼ਨ ਨਹੀਂ ਪੰਜਾਬ ਦੇ ਅੰਦਰ ਤੇ ਕੋਲਹਿੰਦਰਾ ਸਰਕਾਰੀ ਮੁਲਾਜ਼ਮ ਫੈਡਰੇਸ਼ਨ ਦੇ ਝੰਡੇ ਏਠ ਸਾਰੇ ਹਿੰਦੁਸਤਾਨ ਦੇ ਅੰਦਰ ਕੌਮੀ ਵਿਰੋਧ ਦਰਸ ਬਣਾਇਆ ਗਿਆ ਗੇਰ ਵਿੱਚ 10 ਜਿਹੜੀਆਂ ਓਪਨੀਆਂ ਮੰਗਾਂ ਨੂੰ ਉਭਾਰਿਆ ਗਿਆ ਤੇ ਸਰਕਾਰ ਤੋਂ ਮੰਗ ਕੀਤੀ ਗਈ ਇਸ ਨੂੰ ਜਿਹੜਾ ਲਾਗੂ ਕੀਤਾ ਜਾਵੇ ਤਾਂ ਕਿ ਜੇਕਰ ਸਰਕਾਰ ਕੋਈ ਗੱਲ ਨਹੀਂ ਸੁਣਦੀ ਆਉਣ ਵਾਲੇ ਦਿਨਾਂ ਦੇ ਵਿੱਚ 올 ਇੰਡੀਆ ਸਟੇਟ ਗਵਰਨਮੈਂਟ ਐਮਪਲਾਈਜ਼ ਫੈਡਰੇਸ਼ਨ ਆਪਣੀ ਸੈਂਟਰ ਕੇਂਦਰੀ ਕਮੇਟੀ ਦੀ ਮੀਟਿੰਗ ਕਰਕੇ ਅਗਲੇ ਸ਼ਿਕਾਰਚ ਦਾ ਐਲਾਨ ਕਰੇਗੀ ਅੱਜ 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 ਸਮੁੱਚੇ ਹਿੰਦੂਸਤਾਨ ਦੇ ਵਿੱਚ 올 ਇੰਡੀਆ ਸਟੇਟ ਗਵਰਨਮੈਂਟ ਐਮਪਲਾਈਜ਼ ਫੈਡਰੇਸ਼ਨ ਵੱਲੋਂ ਜਿਹੜਾ ਵਿਰੋਧ ਦਿਵਸ ਬਣਾਇਆ ਜਾ ਰਿਹਾ 10 ਮੈਂਬਰੀ ਜਿਹੜਾ ਉਹਨਾਂ ਦਾ ਡਿਮਾਂਡ ਚਾਰਟਰ ਹੈ ਜਿਹਦੇ ਵਿੱਚ ਮੁੱਖ ਤੌਰ ਦੇ ਉੱਤੇ ਇਹ ਨਾ ਪ੍ਰਾਈਵੇਟ ਜਿਹੜੀ ਇਹ ਆਪਣੇ ਆ ਆਪਣੀਆਂ ਮੰਗਾਂ ਜਿਹੜੀਆਂ ਹੈਗੀਆਂ ਮੁਲਾਜ਼ਮਾਂ ਦੀਆਂ ਪੈਨਸ਼ਨਰਾਂ ਦੀਆਂ ਪੀਐਫਆਰਡੀਏ ਦੀ ਤੇ ਬਾਕੀ ਜਿਹੜੇ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਦੀ ਤੇ ਆ ਧਾਰਾ 310 311 ਖਤਮ ਕਰਨ ਦੀ ਜਿਹੜੀ ਮੁਲਾਜ਼ਮ ਵਿਰੋਧੀ ਜਿਹਦੇ ਵਿੱਚ ਕਿਸੇ ਵੀ ਮੁਲਾਜ਼ਮ ਨੂੰ ਡਿਸਮਿਸ ਕੀਤਾ ਜਾ ਸਕਦਾ ਤੇ ਹੋਰ ਮੰਗਾਂ ਦੇ ਤਹਿਤ ਸਮੁੱਚੇ ਹਿੰਦੁਸਤਾਨ ਦੇ ਵਿੱਚ ਵਿਰੋਧ ਦਿਵਸ ਕੀਤਾ ਜਾ ਰਿਹਾ ਅੱਜ ਇਸ ਕੜੀ ਦੇ ਵਿੱਚ ਗੁਰਾਇਆ ਵਿਖੇ ਵਿਰੋਧ ਦਿਵਸ ਜਿਹੜਾ ਪੰਜਾਬ ਸਬੋਡੀਨਰ ਰਿਸੋਰਸ ਫੈਡਰੇਸ਼ਨ ਵੱਲੋਂ ਜਿਹੜੀ ਕਿ 올 ਇੰਡੀਆ ਸਟੇਟ ਗਵਰਨਮੈਂਟ EMPLOYEES FEDERATION ਦੀ ਨਾਲ ਅਫੀਲੀਏਟਡ ਆ ਇਹਦੇ ਵੱਲੋਂ ਅੱਜ ਗੁਰਾਇਆ ਵਿਖੇ ਵਿਰੋਧ ਦਿਵਸ ਮਨਾਇਆ ਜਾ ਰਿਹਾ ਜਿਸ ਵਿੱਚ ਵੱਡੇ ਪੱਧਰ ਦੇ ਉੱਤੇ ਫੈਡਰੇਸ਼ਨ ਆਗੂ ਤੇ ਪੈਨਸ਼ਨਰ ਆਗੂ ਜਿਹੜੇ ਹੈਗੇ ਆ ਉਹ ਜਿਹੜੇ ਹੈਗੇ ਆ ਉਹ ਸ਼ਾਮਲ ਹੋ ਰਹੇ ਆ ਅਸੀਂ ਸਰਕਾਰ ਤੋਂ ਮੰਗ ਕਰਦੇ ਆ ਵੀ ਸਾਰੀਆਂ ਮੰਗਾਂ ਜਿਹੜੀਆਂ ਹੈਗੀਆਂ ਮੁਲਾਜ਼ਮਾਂ ਦੀਆਂ ਇਹਨਾਂ ਤੇ ਗੌਰ ਕੀਤਾ ਜਾਵੇ ਤੇ ਜਿਹੜੀਆਂ ਬਣਦੀਆਂ ਜਿਹੜੀਆਂ ਮੰਗਾਂ ਮੰਨ ਕੇ ਜਿਹੜਾ ਉਹ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਉਹ ਇਹਨਾਂ ਨਾਲ ਗੱਲਬਾਤ ਕੀਤੀ ਜਾਵੇ ਆਲ ਇੰਡੀਆ ਸਟੇਟ ਗਵਰਨਮੈਂਟ ਨੇ ਪ੍ਰਾਈਸ ਫੈਡਰੇਸ਼ਨ ਜ਼ਿੰਦਾਬਾਦ ਕੋਲਹਿੰਦਰਾਜ ਸਰਕਾਰੀ ਮਜ਼ਦੂਰ ਫੈਡਰੇਸ਼ਨ ਜਿੰਦਾਬਾਦ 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 ਕੋਲਹਿੰਦਰਾਜ ਸਰਕਾਰੀ ਮਜ਼ਦੂਰ ਫੈਡਰੇਸ਼ਨ ਜਿੰਦਾਬਾਦ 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 ਕੇਂਦਰ ਤੇ ਰਾਜ ਸਰਕਾਰ ਦੀਆਂ ਲੋਕ ਮਰਦ ਨੀਤੀਆਂ ਮਰਦਾਬਾਦ ਮਰਦਾਬਾਦ ਕੱਚੇ ਕੰਮੇ ਪੱਕੇ ਕਰੋ ਪੱਕੇ ਕਰੋ ਪੱਕੇ ਕਰੋ ਪ੍ਰਾਣੀ ਪੈਨਸ਼ਨ ਬਹਾਲ ਕਰੋ ਬਹਾਲ ਕਰੋ ਬਹਾਲ ਕਰੋ ਵਾਇਰਈ ਮਗਹਾਈ ਨੂੰ ਠਲ ਪਾਓ ਠਲ ਸਰਾਂ ਨੂੰ 2.59 ਦਾ ਗੁਣਾਕ ਦਿਓ 7 ਦਿਓ ਗੁਣਾਕ ਦਿਓ ਮੁਲਾਜ਼ਮ ਪੈਨਸ਼ਨਰਾਂ ਤੇ ਸਾਝਾ ਫਰੰਟ ਜਿੰਦਾਬਾਦ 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 ਪੰਜਾਬ ਮੁਲਾਜ਼ਮਾਂ ਤੇ ਪੈਨਸ਼ਨਰਾਂ ਸਾਝਾ ਫਰੰਟ ਜਿੰਦਾਬਾਦ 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 50 ਸਵਾਦਿਆ ਸਰ ਫੈਡਰੇਸ਼ਨ ਜਿੰਦਾਬਾਦ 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 ਕੋਲੇਂਦਰਾ ਸਰਕਾਰੀ ਮੁਲਾਜ਼ਮ ਫੈਡਰੇਸ਼ਨ ਜਿੰਦਾਬਾਦ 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 ਕੱਚੇ ਕੰਮੇ ਪੱਕੇ ਕਰੋ ਪੱਕੇ मील वर्कर जुना ज़िंदाद मिड डे मील वर्कर जे माणु पते वाधा करो